ਹਾਂਜੀ ਦੋਸਤੋ, ਪਹਿਲਾਂ ਤਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹੋਏ ਹਾਂ ਮੌੜ ਬੱਕਰਾ ਮੰਡੀ ਤੇ, ਜੋ ਕਿ ਪਸ਼ੂ ਗਰਾਊਂਡ ਮੇਲਾ ਉਹਦੇ ਵਿੱਚ ਲੱਗਦੀ ਆ ਹਰ ਵੀਰਵਾਰ ਨੂੰ। ਤਰੀਕ ਹੈਗੀ ਅੱਜ ਅਠਾਰਾਂ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਭਾਈ ਜੀ ਪਹਿਲਾਂ ਤਾਂ ਮੰਡੀ ਦੀ ਰੌਣਕ ਦੇਖੋ, ਫੁੱਲ ਬਟਾ ਫੁੱਲ ਮੰਡੀ ਭਰੀ ਹੋਈ ਆ ਤੇ ਇੱਧਰ ਨੀਰੇ ਵਾਲੀਆਂ ਗੱਡੀਆਂ ਵੀ ਖੜੀਆਂ। ਤੇ ਬਾਕੀ ਆਪਾਂ ਪਹਿਲਾਂ ਜਿਹੜੀ ਸਟਾਰਟਿੰਗ ਕਰਾਂਗੇ ਵੀਡੀਓ ਦੀ, ਉਹ ਨੀਰੇ ਵਾਲੀਆਂ ਗੱਡੀਆਂ ਦੀ ਕਰਾਂਗੇ, ਕੀ ਰੇਟ ਆ ਤੇ ਕਿਹੜਾ ਕਿਹੜਾ ਨੀਰਾ ਅੱਜ ਬੱਕਰਾ ਮੰਡੀ ਤੇ ਆਇਆ ਹੋਇਆ। ਇਹ ਗੱਡੀ ਤੇ ਰੁਕੇ ਆ ਬਾਈ ਜੀ ਆਪਾਂ, ਇਹਨਾਂ ਕੋਲੇ ਬਾਈਆਂ ਕੋਲੇ ਮੂੰਗਫਲੀ ਦਾ ਨੀਰਾ ਤੇ ਆਪਾਂ ਕਰਦੇ ਆ ਗੱਲ ਕੀ ਰੇਟ ਹੈਗਾ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਪਿੰਡ ਸਾਡਾ ਗਿਓਲ ਹੈ ਜੀ, ਨੀਰਾ ਨੌਰ ਤੋਂ ਲਿਆਉਂਦੇ ਆਪਾਂ।
ਨੌਰ ਤੋਂ ਜੀ। ਕੀ ਰੇਟ ਹੈ ਮੂੰਗਫਲੀ ਨੀਰਾ ਜੀ?
ਮੂੰਗਫਲੀ ਨੀਰਾ ਬਾਰਾਂ ਸੌ।
ਬਾਰਾਂ ਸੌ ਜੀ। ਗਵਾਰੇ ਦਾ ਵੀ ਹੁੰਦਾ ਜੀ ਆਪਣੇ ਕੋਲੇ?
ਹਾਂ, ਗਮਾਰੇ ਦਾ ਵੀ ਹੁੰਦਾ।
ਬਾਈਆਂ ਕੋਲੇ ਬਾਈ ਜੀ ਗਵਾਰੇ ਦਾ ਨੀਰਾ ਤੇ ਮੂੰਗਫਲੀ ਦਾ ਨੀਰਾ। ਗਵਾਰੇ ਦਾ ਨੀਰਾ ਕੀ ਰੇਟ ਆ ਬਾਈ ਜੀ?
ਗਮਾਰੇ ਦਾ ਹੁਣ ਦਾ ਰੇਟ ਹੈ ਜੀ ਤਿੰਨ ਸੌ ਰੁਪਏ ਦਾ ਗੱਟਾ।
ਕੀ ਰੇਟ ਵੀਰੇ?
ਪੰਦਰਾਂ ਸੌ ਰੁਪਏ ਕੁਆਂਟਲ।
ਪੰਦਰਾਂ ਸੌ ਨੂੰ ਕੁਆਟਲ।
ਹਾਂ, ਹੁਣ ਥੋੜਾ ਮਿਲਦਾ ਹੈ, ਘਰਾਂ ਚੋਂ ਲਿਆਉਣਾ ਪੈਂਦਾ।
ਠੀਕ ਹੈ, ਠੀਕ ਹੈ ਬਾਈ ਜੀ। ਗਵਾਰਾ ਨੀਰਾ ਹੈਗਾ ਪੰਦਰਾਂ ਸੌ ਕੁਆਟਲ। ਕਿਸੇ ਵੀਰ ਨੇ ਬਾਈਆਂ ਤੋਂ ਨੀਰਾ ਖਰੀਦਣਾ ਹੁਣ ਤਾਂ ਬਾਈ ਆਉਂਦੇ ਹੈਗੇ ਇੱਥੇ ਆਪਣੇ ਮੌੜ ਬੱਕਰਾ ਮੰਡੀ ਤੇ। ਬਾਈ ਜੀ ਹਰ ਵੀਰਵਾਰ ਆਉਣੇ ਆ?
ਹਾਂ, ਹਰ ਵੀਰਵਾਰ।
ਹਰ ਵੀਰਵਾਰ ਆਉਂਦੇ ਆ ਬਾਈ ਜੀ। ਕਿਸੇ ਵੀ ਬਾਈ ਨੂੰ ਨੀਰਾ ਚਾਹੀਦਾ ਹੋਏ ਗਵਾਰੇ ਦਾ ਜਾਂ ਮੂੰਗਫਲੀ ਦਾ ਤੇ ਬਾਈਆਂ ਨਾਲ ਗੱਲਬਾਤ ਕਰ ਸਕਦੇ ਆ। ਬਾਈ ਜੀ ਇੱਧਰ ਬੱਕਰਾ ਮੰਡੀ ਤੇ ਮੁਰਗੇ ਲਗਾਏ ਤੇ ਬਹੁਤ ਛੋਟੇ ਤੇ ਬਹੁਤ ਪਿਆਰੇ ਮੁਰਗੇ ਹੈਗੇ। ਬਾਈ ਜੀ ਕਿਹੜੀ ਨਸਲ ਆਈ ਇਹ?
ਇਹ ਬੈਂਟਮ ਹੁੰਦੀ ਹੈ ਵੀਰੇ।
ਪੈਂਟਮ ਜੀ।
ਹਾਂਜੀ, ਇੱਕ ਮੁਰਗਾ ਤੇ ਦੋ ਮੁਰਗੀਆਂ।
ਇੱਕ ਮੁਰਗਾ ਦੋ ਮੁਰਗੀਆਂ।
ਹਾਂਜੀ।
ਇਹਨਾਂ ਦੀ ਹਾਈਟ ਇੰਨੀ ਰਹਿੰਦੀ ਆ?
ਹਾਈਟ ਹੁਈਟ ਇੰਨੀ ਰਹਿਣਗੀ, ਠੀਕ ਹੈ ਨਾ, ਸੇਵਾ ਸੁਵਾ ਮੰਗਦੀ ਹੈ, ਬੱਚੇ ਬੁੱਚੇ ਕੱਢਦੀ ਹੈ ਚੰਗੇ।
ਠੀਕ ਹੈ, ਸੇਵਾ ਮੰਗਦੇ ਤੇ ਬੱਚੇ ਕੱਢਦੀ ਆ।
ਹਾਂਜੀ।
ਠੀਕ ਹੈ ਬਾਈ ਜੀ, ਬਹੁਤ ਸੋਹਣੇ ਬੱਚੇ। ਕੀ ਰੇਟ ਆ ਬਾਈ ਜੀ ਇਹਨਾਂ ਦਾ?
ਰੇਟ ਦੱਸੋ ਬਾਈ। ਪੈਂਤੀ ਸੌ ਰੁਪਇਆ ਮੰਗਦੇ।
ਪੈਂਤੀ ਸੌ ਤਿੰਨਾਂ ਦਾ?
ਤਿੰਨਾਂ ਦਾ।
ਤਿੰਨਾਂ ਦਾ ਪੈਂਤੀ ਸੌ ਰੁਪਇਆ ਰੇਟ ਆ ਬਾਈ ਜੀ। ਬਾਈ ਜੀ ਹਰ ਮੰਡੀ ਤੇ ਆਉਣੇ ਹੋ? ਆਪਣੇ ਕੋਲੇ ਹੋਰ ਵੀ ਹੁੰਦੇ?
ਅਸੀਲ ਅਸੀਲ ਸਾਰੇ ਹੁੰਦੇ ਆ।
ਹੋਰ ਮੁਰਗੇ ਵੀ ਹੁੰਦੇ ਆਪਣੇ ਕੋਲੇ ਘਰੇ? ਠੀਕ ਹੈ। ਕਿੰਨੇ ਕੁ ਰੱਖਦੇ ਆਪਾਂ ਘਰੇ?
ਹੈਗੇ ਛੇ ਸੱਤ ਜੋੜੇ ਹੋਰ ਇਹਦੇ ਨਾਲ।
ਇਸੇ ਨਾਲ ਦੇ
ਸੇਵਾ ਪਈ ਹੋਈ ਆ ਪੱਚੀ ਮੁਰਗੇ।
ਠੀਕ ਹੈ ਬਾਈ ਜੀ, ਬਹੁਤ ਪਿਆਰੇ ਮੁਰਗੇ ਆ। ਕਿਸੇ ਵੀ ਵੀਰ ਨੇ ਇਸ ਤਰ੍ਹਾਂ ਦੇ ਮੁਰਗੇ ਲੈਣੇ ਹੋਣ ਤਾਂ ਬਾਈ ਜੀ ਆਉਂਦੇ ਹੈਗੇ ਮੌੜ ਬੱਕਰਾ ਮੰਡੀ ਤੇ, ਤੇ ਬਾਈ ਜੀ ਖਰੀਦ ਸਕਦੇ ਹੋ ਆਕੇ। ਇੱਧਰ ਸਾਡੇ ਬਾਈ ਜੀ ਬੱਕਰੀਆਂ ਦਾ ਹਾਰ ਸ਼ਿੰਗਾਰ ਲੈ ਕੇ ਬੈਠੇ ਆ, ਇਹ ਹਰ ਮੰਡੀ ਤੇ ਆਉਂਦੇ ਹੈਗੇ। ਬਾਕੀ ਆਪਾਂ ਕਰਦੇ ਆ ਗੱਲਬਾਤ। ਕੀ ਹਾਲ ਹੈ ਬਾਈ ਜੀ? ਵਿਕਿਆ ਕੋਈ ਮਾਲ ਅੱਜ?
ਠੀਕ ਆ ਬਾਬੂ, ਮੰਦਾ ਹਜੇ ਦੋ ਮੰਡੀਆਂ।
ਠੀਕ ਆ ਬਾਈ ਜੀ, ਕਹਿੰਦੇ ਥੋੜਾ ਜਿਹਾ ਮੰਦਾ ਗਾ। ਬਾਈ ਹਰ ਮੰਡੀ ਤੇ ਆਉਣੇ ਹੋ? ਬਾਈ ਜੀ ਹਰ ਮੰਡੀ ਤੇ ਆਉਂਦੇ। ਤੇ ਇੱਧਰ ਬਾਬਾ ਜੀ ਦੀ ਸ਼ਰਧਾਈ ਦੀ ਦੁਕਾਨ ਵੀ ਹੈਗੀ, ਉਹ ਵੀ ਤੁਸੀਂ ਨਿਗਾਹ ਨਾਮ ਮਾਰ ਸਕਦੇ ਹੋ।
ਵਾਹਿਗੁਰੂ ਜੀ ਕੀ ਫਤਿਹ। ਦੇਖੋ ਬਾਈ ਜੀ, ਅੱਜ ਮੰਡੀ ਪੂਰੀ ਫੁੱਲ ਭਰੀ ਪਈ ਆ। ਮੌੜ ਬੱਕਰਾ ਮੰਡੀ, ਬਹੁਤ ਸੋਹਣਾ ਮਾਲ ਆਉਂਦਾ। ਛੋਟੇ ਮੇਮਣੇ ਇੱਧਰ ਖੜੇ। ਲਓ ਜੀ, ਇੱਧਰ ਛੋਟਾ ਜਿਹਾ ਬੱਚਾ ਪਿਆਰਾ ਜਿਹਾ ਬੱਕਰੀਆਂ ਲੈ ਕੇ ਆਇਆ ਸੀ, ਬਹੁਤ ਸੋਹਣੀਆਂ। ਤੇ ਆਪਾਂ ਬੱਚੇ ਨਾਲ ਕਰਦੇ ਆ ਗੱਲਬਾਤ, ਕੀ ਰੇਟ ਆ।
ਆਹ ਵੇਖ ਲੈ ਬਾਈ ਕੰਨ।
ਦੇਖੋ, ਪਹਿਲਾਂ ਤਾਂ ਕੰਨਾਂ ਦੀ ਕੁਆਲਿਟੀ ਦੇਖੋ। ਕਹਿ ਦੰਦ ਆ ਬੱਕਰੀ ਪੁੱਤ ਇਹ?
ਇਹ ਬਾਈ ਪੂਰੇ ਦੰਦ ਆ।
ਪੂਰੇ ਦੰਦ ਆ। ਤਾਂ ਪੂਰੇ ਦੰਦ ਬੱਕਰੀ, ਇੱਕ ਵਾਰ ਦੰਦ ਪੱਟ ਕੇ ਦਿਖਾ ਦੇ ਦੇ। ਦੇਖੋ ਜੀ, ਪੂਰੇ ਦੰਦ ਬੱਕਰੀ ਹੈਗੀ। ਸੂਈ ਬਈ ਆ ਹੁਣ?
ਤੀਜਾ ਸੂਆ ਸੂਗੀ ਬਾਈ। ਆ ਬੱਕਰਾ ਇਹਦੇ ਮਗਰ ਆ ਖੜਾ ਕਾਲਾ ਬੱਕਰਾ ਇਹਦੇ ਮਗਰ ਆ।
ਹੁਣ ਅੱਛਾ, ਬੱਚਾ ਇਹਦੇ ਮਗਰ ਹੋਣਾ।
ਹਾਂ ਬਾਈ।
ਠੀਕ ਹੈ, ਕੀ ਡਿਮਾਂਡ ਹੈ ਇਹਦੀ?
ਪੈਂਤੀ ਹਜ਼ਾਰ ਰੁਪਇਆ ਮੰਗਦੇ ਆ ਬਾਈ।
ਪੈਂਤੀ ਹਜ਼ਾਰ। ਕਿੰਨਵੀਂ ਕਲਾਸ ਚ ਪੜਦਾ?
ਮੈਂ ਬਾਈ ਨੌਵੀਂ ਚੋਂ ਹਟ ਗਿਆ ਜੀ।
ਨੌਵੀਂ ਚ ਵੜ ਗਿਆ। ਆ ਤਵੀਤਾਂ ਦਾ ਸ਼ੌਂਕ ਵੀ ਰੱਖੀ ਬੈਠਾ ਨਾਲ ਬਾਈ। ਗੋਖੇ ਵਾਂਗੂ ਵੀ ਤਵੀਤਾਂ ਦਾ ਸ਼ੌਂਕ ਵੀ ਰੱਖਿਆ ਜਵਾਕ ਨੇ, ਪਰ ਬਾਈ ਬੱਚੇ ਦੇ ਪਾਈਆਂ ਚਾਂਦੀ ਦੀਆਂ। ਅਗਲੀ ਬੱਕਰੀ ਤੇ ਆ ਜਾ ਪੁੱਤ, ਇਹਦਾ ਕੀ ਰੇਟ ਆ?
ਇਹਦਾ ਇਹਦਾ ਹੀ ਬਾਈ ਪੈਂਤੀ ਹਜ਼ਾਰ ਹੀ ਆ।
ਇਹਦੇ ਪੈਂਤੀ ਹਜ਼ਾਰ ਹੀ ਆ। ਕਹਿ ਦੰਦ ਆ ਇਹ?
ਇਹ ਪੂਰੇ ਦੰਦ ਆ ਬਾਈ।
ਪੂਰੇ ਦੰਦ ਆ। ਬਾਈ ਜੀ, ਬੱਕਰਾ ਮੰਡੀ ਮੌੜ, ਬਹੁਤ ਸੋਹਣੀਆਂ ਬੱਕਰਿਆਂ ਦੇ ਬੱਚਾ ਵੀ ਲੈ ਕੇ ਆਇਆ ਵਿਆ। ਇਹਦੇ ਮਗਰ ਬੱਚਾ ਪੁੱਤ?
ਇਹਦੇ ਮਗਰ ਆ ਪਾਠਾ ਬਾਈ ਆਹ ਵਾਲੀ।
ਇਹਦੇ ਮਗਰ ਪਾਠਾ। ਲਓ ਜੀ, ਇਹਦੇ ਮਗਰ ਪਾਠਾ। ਪਾਠੇ ਬਹੁਤ ਸੋਹਣੀ ਹੈ, ਚੰਗਾ ਨੱਕ ਨਕੌੜਾ ਤੇ ਕੰਨਾਂ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ। ਇਹਦਾ ਕੀ ਰੇਟ ਆ?
ਇਹ ਦੋ ਪੈਂਤੀ ਹਜ਼ਾਰ ਆ ਬਾਈ ਆਹ ਦੀ ਪਾਠਾ।
ਪੈਂਤੀ ਹਜ਼ਾਰ ਦਾ। ਠੀਕ ਆ। ਇਹਦਾ ਕੀ ਰੇਟ ਆ ਅਗਲੀ ਬੱਕਰੀ ਦਾ?
ਇਹਦਾ ਵੀਹ ਹਜ਼ਾਰ ਆ।
ਇਹਦਾ ਵੀਹ ਹਜ਼ਾਰ। ਬਾਈ ਨੱਕ ਨਕੌੜੇ ਦੀ ਇਹ ਵੀ ਬਹੁਤ ਸੋਹਣੀ ਆ, ਖੱਟੀਆਂ ਅੱਖਾਂ, ਕੰਨਾਂ ਦੀ ਵੇਲ ਚੈੱਕ ਕਰੋ।
ਬਾਈ ਆਪਣੇ ਬੱਕਰੇ ਦੀ ਪਵਾ ਦੇ ਯਾਰ।
ਕਿੰਨਾ ਟਾਈਮ ਹੋ ਗਿਆ ਬੱਕਰੀਆਂ ਸ਼ੌਂਕ ਪਏ ਨੂੰ?
ਸਾਲ ਹੋ ਗਿਆ ਬਾਈ।
ਸਾਲ ਹੋ ਗਿਆ।
ਹਾਂ, ਪਹਿਲਾਂ ਵੀ ਨਿੱਕਾ ਹੁੰਦਾ ਚਾਰਦਾ ਸੀ।
ਪੜ੍ਹਾਈ ਵੀ ਇਸੇ ਕਰਕੇ ਛੱਡਤੀ? ਠੀਕ ਹੈ, ਹੁਣ ਵੀ ਚਰਾਈ ਤੇ ਜਾਂਦਾ?
ਹਾਂ ਬਾਈ।
ਭਾਜੀ ਬੱਚੇ ਨੂੰ ਸ਼ੌਂਕ ਲੱਗਿਆ ਬੱਕਰੀਆਂ ਦਾ, ਨੌਵੀਂ ਕਲਾਸ ਚੋਂ ਕਹਿੰਦਾ ਛੱਡਤੀ ਪੜ੍ਹਾਈ। ਆਪਾਂ ਬੱਕਰੀਆਂ ਕਾਰਨ ਹੀ ਛੱਡਤੀ ਪੜ੍ਹਾਈ?
ਬੱਕਰੀਆਂ ਹੀ ਚਾਰਨ ਲੱਗ ਗਿਆ ਵੀ ਫੇਲ ਹੋ ਗਿਆ।
ਫੇਲ ਹੋ ਗਿਆ ਸੀਗਾ ਤਾਂ ਇਹ ਬੱਚਾ ਕਹਿੰਦਾ ਫੇਲ ਹੋਣ ਕਰਕੇ ਆਪਾਂ ਛੱਡਤੀ। ਪੁੱਤ ਪੜ੍ਹ ਲਾ, ਵੈਸੇ ਤਾਂ ਵਧੀਆ ਪੜ੍ਹਾਈ ਵੀ, ਇਹਦਾ ਸ਼ੌਂਕ ਆ ਨਾਲ ਨਾਲ ਪੂਰਾ ਵੀ ਹੋ ਜਾਊਗਾ ਨਾ ਪੜ੍ਹਾਈ ਦੇ।
ਫੇਲ ਭਲੇ ਵਾਰੀ ਹੋ ਗਿਆ ਬਾਈ ਮੈਂ।
ਉਹਦਾ ਜਿੱਤ ਹਾਰ ਤਾਂ ਆਉਂਦੀ ਰਹਿੰਦੀ ਆ ਪੁੱਤ।
ਹੁਣ ਲਾਉਂਦੇ ਹੀ ਨਹੀਂ, ਤਿੰਨ ਵਾਰੀ ਫੇਲ ਹੋ ਗਿਆ।
ਅੱਛਾ, ਬਾਕੀ ਬੱਚੇ ਬਣ ਕੇ ਸੱਚੇ ਆ ਨਾ। ਬੱਚਾ ਕਹਿੰਦਾ ਆਪਾਂ ਤਿੰਨ ਵਾਰੀ ਫੇਲ ਹੋ ਗਏ, ਇਸੇ ਕਰਕੇ ਨੌਵੀਂ ਕਲਾਸ ਚੋਂ ਛੱਡਤਾ ਪੜ੍ਹਨਾ ਆਪਾਂ। ਤੇ ਬੱਕਰੀਆਂ ਦਾ ਸ਼ੌਂਕ ਬਚਪਨ ਤੋਂ ਹੀ ਆ, ਤੇ ਬਾਕੀ ਬਹੁਤ ਸੋਹਣੀਆਂ ਬੱਕਰੀਆਂ ਲੈ ਕੇ ਆਏ ਹੈਗੇ।
ਮੌੜ ਬੱਕਰਾ ਮੰਡੀ। ਹਾਂਜੀ ਬਾਈ ਜੀ, ਤੇ ਆਪਾਂ ਕਰਦੇ ਹਾਂ ਬਾਬਾ ਜੀ ਨਾਲ ਗੱਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ ਜੀ, ਚੜ੍ਹਦੀ ਕਲਾ ਮਹਾਰਾਜ।
ਹਾਂਜੀ ਹਾਂਜੀ ਬਾਬਾ ਜੀ। ਬਾਬਾ ਜੀ, ਕਿੰਨੇ ਨਾਗ ਲੈ ਕੇ ਆਏ ਸੀ ਅੱਜ ਆਪਾਂ?
ਆਪਾਂ ਦਸ ਨਗ ਲੈ ਕੇ ਆਏ ਜੀ,
ਦਸ ਨਾਗ ਲੈ ਕੇ ਆਏ ਸੀ। ਕਿੰਨੇ ਵੇਚਤੇ ਜੀ ਆਪਾਂ?
ਅੱਠ ਨਗ ਵੇਚਤੇ, ਦੋ ਰਹਿ ਗਏ ਜੀ।
ਅੱਠ ਵੇਚਤੇ, ਦੋ ਰਹਿ ਗਏ। ਠੀਕ ਹੈ ਜੀ। ਬਾਬਾ ਜੀ, ਇਹ ਬੱਕਰੀ ਦੀ ਗੱਲ ਕਰੀਏ ਆਪਾਂ, ਕਿੰਨਵੇਂ ਸੂਏ ਆ ਜੀ?
ਇਹ ਬੱਕਰੀ ਤੀਜੇ ਸੂਏ ਹੈ ਜੀ।
ਤੀਜੇ ਸੂਏ ਆ ਜੀ। ਠੀਕ ਹੈ ਜੀ। ਬਾਈ, ਨੱਕ ਨਕੌੜਾ ਦੇਖੋ, ਬਹੁਤ ਸੋਹਣਾ ਬੱਕਰੀ ਹੈ, ਚੰਗੇ ਲੰਮੇ ਕੰਨਾਂ ਦੀ ਆ, ਬੇਲ ਦੇਖੋ।
ਬੇਲ ਦੀ ਦੇਖੋ, ਬੱਕਰੀ ਬਹੁਤ ਲੰਮੀ ਹੈ ਜੀ।
ਠੀਕ ਹੈ ਜੀ। ਬਾਬਾ ਜੀ, ਕੀ ਡਿਮਾਂਡ ਆਈ ਇਹਦੀ?
ਇਹਦਾ ਜੀ ਪੱਚੀ ਹਜ਼ਾਰ ਰੁਪਇਆ ਮੰਗਦੇ ਜੀ।
ਪੱਚੀ ਹਜ਼ਾਰ ਰੁਪਈਆ ਜੀ। ਛੱਡਣੀ ਕਿੱਥੋਂ ਦੀ ਗਈ ਆਪਾਂ?
ਬਸ ਛੱਡ ਦਾਂਗੇ ਜੀ ਦੇਖ ਕੇ ਜੀ, ਇੱਧਰ ਹਜ਼ਾਰ ਦੋ ਹਜ਼ਾਰ ਇੱਧਰ। ਇੱਕ ਆਹ ਖੜੀ ਆ ਪੱਠ ਜੀ, ਚਾਰ ਦੰਦ ਪੱਠ ਆ ਜੀ।
ਠੀਕ ਹੈ ਜੀ। ਇਹ ਚਾਰ ਦੰਦ ਪੱਠ ਹੈ ਜੀ।
ਹਾਂ, ਇਕਤਾਲੀ ਇੰਚ ਹਾਈਟ ਆ ਜੀ ਪੱਠ ਦੀ।
ਇਕਤਾਲੀ। ਲਓ ਜੀ, ਇਕਤਾਲੀ ਇੰਚ ਹਾਈਟ ਆ ਬੱਕਰੀ ਦੀ। ਬਾਕੀ ਬੇਲ ਦੀ ਬਹੁਤ ਚੰਗੀ ਆ ਬੱਕਰੀ। ਦੇਖੋ ਬਾਈ, ਨੱਕ ਨਕੌੜਾ। ਕਿੰਨਵੇਂ ਸੂਏ ਆ ਬਾਬਾ ਜੀ ਇਹ?
ਇਹ ਤਾਂ ਕ੍ਰਾਸ ਨਹੀਂ ਕਰਾਈ ਹਜੇ।
ਕ੍ਰਾਸ ਕਰਾਈ ਨਹੀਂ ਹਜੇ ਇਹ।
ਨਹੀਂ ਨਹੀਂ, ਕ੍ਰਾਸ ਨਹੀਂ।
ਠੀਕ ਹੈ। ਕੈ ਦੰਦ ਹੋ ਗਈ ਇਹ?
ਇਹ ਦੰਦ ਛਿੱਗੀ ਆ ਜੀ।
ਛਿੱਗੀ ਹੋ ਗਈ। ਲਓ ਜੀ, ਬਾਬਾ ਜੀ ਕਹਿੰਦੇ ਛੇ ਦੰਦ ਹੋ ਗਈ ਤੇ ਕ੍ਰਾਸ ਆਪਾਂ ਕਰਾਈ ਨਹੀਂ। ਬਾਬਾ ਜੀ, ਕੀ ਡਿਮਾਂਡ ਆਈ ਇਹਦੀ?
ਨਹੀਂ, ਇਹਦਾ ਊਂ ਬਸ ਵੈਸੇ ਹੀ ਲਿਆ ਜੀ ਨਾਲ, ਨਹੀਂ ਵੇਚਣ ਖਾਤਰ ਨਹੀਂ ਜੀ, ਵੇਚਣੀ ਨਹੀਂ।
ਅੱਛਾ, ਵੇਚਣੀ ਨਹੀਂ ਆਪਾਂ। ਲਓ ਜੀ, ਬਾਬਾ ਜੀ ਕਹਿੰਦੇ ਆਪਾਂ ਵੇਚਣੀ ਨਹੀਂ, ਵੈਸੇ ਆਪਾਂ ਨੂੰ ਸ਼ੌਂਕ ਸੀ ਨਾਲ ਲਿਆਂਦੀ। ਬਾਬਾ ਜੀ, ਹਰ ਮੰਡੀ ਆਉਣੇ ਹੋ?
ਹਾਂਜੀ ਹਾਂਜੀ, ਹਿਰਕ ਮੰਡੀ ਜੀ ਬਹੁਤ ਅੱਛੀ ਮੰਡੀ ਆ ਜੀ, ਚੰਗਾ ਲੰਗਰ ਪਾਣੀ, ਚੰਗਾ ਛਾਂ ਦਾ ਪ੍ਰਬੰਧ ਆ ਜੀ।
ਕਿਵੇਂ ਲੱਗਦੇ ਆ ਮੌੜ ਮੰਡੀ? ਠੀਕ ਹੈ ਜੀ।
ਬਾਕੀ ਗਾਹਕ ਵੀ ਬਹੁਤ ਆਉਂਦਾ ਜੀ ਮੰਡੀ ਤੇ।
ਠੀਕ ਹੈ ਜੀ।
ਆਓ ਕੇਰਾਂ ਦੇਖੋ ਮੰਡੀ ਆ ਕੇ, ਆਪਾਂ ਦੂਰ ਵੀ ਮੰਡੀਆਂ ਤੇ ਫਿਰਦੇ ਰਹਿੰਦੇ ਹਾਂ, ਆਪਣੇ ਲਵੇ ਮੰਡੀ ਹੈ ਜੀ, ਰੋਡ ਦੇ ਉੱਪਰ ਮੰਡੀ ਆ।
ਠੀਕ ਹੈ ਜੀ।
ਬਹੁਤ ਚੰਗਾ ਲੱਗਿਆ ਸਾਨੂੰ ਤਾਂ ਜੀ ਇੱਥੇ।
ਠੀਕ ਹੈ ਜੀ। ਬਾਬਾ ਜੀ, ਹੈਂਡੀਕੈਪਟ ਵੀ ਤੁਸੀਂ?
ਹਾਂਜੀ ਹਾਂਜੀ
ਬਾਬਾ ਜੀ ਹੈਂਡੀਕੈਪਟ ਵੀ ਤੇ ਪਰ ਬਾਬਾ ਜੀ ਨੇ ਮਿਹਨਤ ਜਾਰੀ ਰੱਖੀ ਹੈ ਨਾਲ, ਹਨਾ। ਬਾਬਾ ਜੀ ਕਹਿੰਦੇ ਕਿਰਤ ਆਪਾਂ ਆਪਦੇ ਹੱਥਾਂ ਦੀ ਕਰਦੇ ਆਂਗੇ। ਬਾਬਾ ਜੀ, ਬਚਪਨ ਤੋਂ ਹੈਂਡੀ ਹੋ?
ਹਾਂਜੀ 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 ਹਾਂਜੀ, ਬੱਕਰੀਆਂ ਦਾ ਸ਼ੌਂਕ ਹੈ।
ਬਚਪਨ ਤੋਂ ਹੀ ਹੋ। ਬੱਕਰੀਆਂ ਦਾ ਸ਼ੌਂਕ ਆਪਾਂ ਨੂੰ। ਆਪਾਂ ਚਰਾਈ ਤੇ ਲੈ ਕੇ ਨੇ ਘਰੇ ਰੱਖੀਆਂ ਜੀ?
ਨਹੀਂ, ਚਰਾਈ ਤੇ ਵੀ ਜਾਂਦੀਆਂ ਜੀ, ਘਰੇ ਵੀ ਰਹਿੰਦੀਆਂ ਬੱਕਰੀਆਂ, ਇੱਕ ਟਾਈਮ ਜਾਂਦੀਆਂ ਪਿਛਲੇ ਪੈਰ।
ਚਰਾਈ ਤੇ ਆਪ ਹੀ, ਚਰਾਈ ਤੇ ਆਪ ਹੀ ਲੈ ਕੇ ਆਉਂਦੇ ਹੋ ਜੀ?
ਨਹੀਂ, ਮੁੰਡਾ ਰੱਖਿਆ ਹੋਇਆ ਜੀ।
ਮੁੰਡਾ ਰੱਖਿਆ ਹੋਇਆ ਜੀ। ਬਾਬਾ ਜੀ ਨੇ ਚਰਾਈ ਤੇ ਮੁੰਡਾ ਰੱਖਿਆ ਹੋਇਆ ਤੇ ਬਾਕੀ ਘਰੇ ਵੀ ਰੱਖਿਆ ਹੋਇਆ। ਬਹੁਤ ਸੋਹਣੀਆਂ ਬੱਕਰੀਆਂ ਲੈ ਕੇ ਆਉਂਦੇ ਬਾਬਾ ਜੀ। ਕਹਿੰਦੇ ਦਸ ਲੈ ਕੇ ਆਏ ਸੀਗੇ ਤੇ ਅੱਠ ਵਿਕ ਗਈਆਂ। ਇਹ ਬੱਚਾ ਕਿਹੜੀ ਬੱਕਰੀ ਦਾ ਜੀ?
ਇਹ ਬੱਚਾ ਬੱਕਰੀ ਦਾ ਜੀ।
ਇਹਦਾ ਜੀ। ਲਓ ਜੀ, ਇਹ ਬੱਕਰੀ ਦਾ ਬੱਚਾ ਹੈਗਾ। ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਮੰਡੀ ਬਹੁਤ ਸੋਹਣੀ ਭਰਦੀ ਹੈਗੀ। ਇੱਧਰ ਬਾਈ ਜੀ ਕਬੂਤਰ, ਮੁਰਗੇ, ਖਰਗੋਸ਼ ਲੈ ਕੇ ਆਏ ਹੋਏ ਆ, ਬਰਬਰੀ ਬੱਕਰੀਆਂ, ਫੁੱਲ ਬਟਾ ਫੁੱਲ ਰਸ਼ ਆ ਮੰਡੀ ਤੇ। ਬਾਕੀ ਆਪਾਂ ਵਪਾਰੀ ਵੀਰਾਂ ਨਾਲ ਗੱਲ ਕਰਾਂਗੇ ਕਿਹੜੀ ਕਿਹੜੀ ਜਗ੍ਹਾ ਤੋਂ ਆਏ ਹੋਏ ਹੈਗੇ। ਲੋ ਜੀ, ਜੇ ਬਾਈ ਸਾਹਿਬ ਆਏ हुए थे बकरा मंडी में मौड़ में। जे भाई साहब कहते हमारे को पंजाबी समझ नहीं आती, थोड़ा सा हिंदी में बोल दो।
इन भाइयों ने जो बकरे खरीदे, आप बात करते हैं कहाँ से आए, कितने कितने के बकरे खरीदे हैं। नमस्कार भाई साहब, कौन सी जगह से आए हो जी?
नमस्कार जी। अलवर।
अलवर से।
जी।
ठीक है जी, हर मंडी आते हो?
हाँ, हर मंडी बठिंडा।
कैसी लगती है पहले तो मौड़ मंडी ये बताओ आपको।
जी, बढ़िया लगती है जी, एक नंबर।
ठीक है, माल पूरा हो जाता है?
हाँ, पूरा माल हो जाए।
कितना माल लेके जाते हो आप?
यही आठ दस पंद्रह नग।
आठ दस पंद्रह नाग।
हाँ।
हमेशा बकरे खरीदते हो?
हाँ जी, बकरा खरीद बड़े बड़े।
बड़े बड़े। लो जी भाई साहब, बड़े बड़े बकरे खरीदते हैं। पहले तो आप करते हैं इस बकरे की बात। ये बकरा क्या है दांत है जी?
चार दांत पे जी।
चार दांत है जी। लो भाई जी, चार दांत है। हाइट कितनी है इसकी?
चालीस।
चालीस। लो भाई जी, चालीस हाइट है। कितने खरीदा है जी?
ये खरीदा जी मैंने तीस पाँच सौ का।
तीस हजार पाँच सौ का।
जी।
लो भाई, तीस हजार पाँच सौ का खरीदा है भाई ने। और ये बकरा, इसकी हाइट कितनी है?
इसकी उनतालीस हाइट है।
उनतालीस। क्या दांत है?
चार दांत पे।
चार दांत है। लो भाई, चार दांत है। ये कितने खरीदा है आपने?
ये पच्चीस हजार खरीदा है।
पच्चीस हजार का।
जी।
आप बड़े बड़े बकरे खरीदते हो?
जी, बड़ा बड़ा।
हर मंडी में आते हो?
हर मंडी में।
भाई जी, किसी भाई के पास बड़े बड़े बकरे हो भाई जे हर मंडी में आते हैं वीरवार मोड़ को।
ये बक एक ही बकरा है।
ये बकरा क्या दांत है जी?
ये आठ दांत पे है।
आठ दांत है।
जी।
आठ दांत है जी। नाक नकोड़े का पूरा अच्छा है, वाइट आँख है और बकरे की बेल भी बहुत है। इसकी हाइट कितनी है?
इकतालीस।
इकतालीस।
जी।
ये कितने खरीदा है आपने?
ये खरीदा चालीस हजार का।
चालीस हजार का।
जी।
लो भाई, ये चालीस हजार का खरीदा है। जो पीछे खड़ा है वो भी आपका है ब्लैक?
जी।
लो भाई जी, ये क्या दांत है जी?
ये चार दांत पे है।
चार दांत है।
जी।
लो भाई, चार दांत है। नाक नकोड़े का पूरा अच्छा है और बकरे की बेल भी अच्छी है। इसकी हाइट कितनी है?
इसकी इकतालीस हाइट है।
इकतालीस है।
जी।
ठीक है। ये कितने खरीदा है आपने?
ये खरीदा जी अट्ठाईस हजार रुपये का।
आपको कितना टाइम हो गया काम करते हुए जी?
बीस साल हो गए।
बीस साल हो गए।
जी।
सेल परचेज क्या करते हो?
जी।
ठीक है। इधर पंजाब से खरीद के आप उधर जाके बेचते हो?
हाँ, घर पे फार्म भी है।
फार्म है घर पे?
हाँ, नब्बे सौ बकरा घर पे है।
नब्बे सौ बकरा घर पे रखते हो आप?
जी।
ठीक है। इसका वेट और चकोगे कितना रहेगा वेट इसका?
है जी।
इसका वेट बढ़ेगा कि जाती इसको बेच दो?
हाँ जी, सौ प्लस होएगा है।
सौ प्लस का।
जी।
ਠੀਕ ਹੈ ਬਾਈ ਜੀ, ਕਿਸੇ ਵੀ ਵੀਰ ਕੋਲੇ ਚੰਗੀ ਹਾਈਟ ਵਾਲੇ ਬੱਕਰੇ ਆ ਤਾਂ ਬਾਈ ਜੀ ਹਰ ਮੰਡੀ ਆਉਂਦੇ ਆ ਖਰੀਦਣ ਵਾਸਤੇ। ਦਸ ਤੋਂ ਪੰਦਰਾਂ ਬੱਕਰੇ ਖਰੀਦ ਕੇ ਲੈ ਕੇ ਆਉਂਦੇ ਆ।
ਠੀਕ ਹੈ ਬਾਈ ਜੀ, ਧੰਨਵਾਦ ਆਪਕਾ। ਹਾਂਜੀ ਬਾਈ ਜੀ, ਇਹ ਬਾਈ ਜੀ ਆਏ ਹੋਏ ਹੈਗੇ ਬੱਕਰਾ ਮੰਡੀ ਤੇ ਮੌੜ। ਆਪਾਂ ਕਰਦੇ ਆ ਬਾਈ ਜੀ ਨਾਲ ਗੱਲਬਾਤ, ਕਿਹੜੀ ਜਗ੍ਹਾ ਤੋਂ ਆਏ ਆ ਤੇ ਕਿੰਨਾ ਮਾਲ ਲੈ ਕੇ ਜਾਣਾ ਬਾਈਆਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਹੜੀ ਜਗ੍ਹਾ ਤੋਂ ਆਏ ਹੋ ਬਾਈ ਜੀ?
ਬਾਈ ਜੀ ਹਨੂੰਮਾਨਗੜ੍ਹ ਤੋਂ ਆਏ ਹਾਂ, ਰਾਜਸਥਾਨ ਤੋਂ।
ਹਨੂੰਮਾਨਗੜ੍ਹ ਤੋਂ ਜੀ, ਰਾਜਸਥਾਨ ਤੋਂ। ਹਰ ਮੰਡੀ ਆਉਣੀ ਹੋ ਜੀ ਮੌੜ ਬੱਕਰਾ ਮੰਡੀ ਤੇ?
ਹਰ ਮੰਡੀ ਆ।
ਮੰਡੀ ਕਿਵੇਂ ਲੱਗਦੀ ਜੀ ਆਪਾਂ ਨੂੰ?
ਬਹੁਤ ਵਧੀਆ ਜੀ।
ਠੀਕ ਹੈ ਜੀ। ਕਿੰਨਾ ਮਾਲ ਖਰੀਦਦੇ ਆਪਾਂ?
ਆਪਾਂ ਮਾਲ ਖਰੀਦ ਲਈਦਾ ਸੌ ਪੰਜਾਹ ਨੂੰ
ਸੌ ਪੰਜਾਹ ਨਗ ਆਪਾਂ ਹਰੇਕ ਮੰਡੀ ਤੋਂ ਲੈ ਕੇ ਆਨੇ ਖਰੀਦ ਕੇ।
ਲੈ ਕੇ
ਬਾਈ ਜੀ ਹਰ ਬੱਕਰਾ ਮੰਡੀ ਤੇ ਆਉਂਦੇ ਹੈਗੇ ਮੌੜ। ਕਿਸੇ ਵੀ ਵੀਰ ਨੇ ਮੰਨ ਲਓ ਮਾਲ ਖਰੀਦਣਾ ਹੋਵੇ ਜਾਂ ਵੇਚਣਾ ਹੋਵੇ, ਮੌੜ ਬੱਕਰਾ ਮੰਡੀ ਜ਼ਰੂਰ ਆਇਆ ਕਰੋ, ਜੋ ਕਿ ਬਹੁਤ ਵਧੀਆ ਭਰਦੀ ਆ। ਆਪਣਾ ਮਾਲ ਪੂਰਾ ਹੋ ਜਾਂਦਾ ਮੰਡੀ ਤੋਂ?
ਹੋ ਜਾਂਦਾ ਜੀ।
ਠੀਕ ਹੈ। ਲਓ ਬਾਈ ਜੀ, ਬਾਈ ਜੀ ਕਹਿੰਦੇ ਆਪਾਂ ਨੂੰ ਕੋਈ ਦਿੱਕਤ ਨਹੀਂ, ਬਹੁਤ ਵਧੀਆ ਮੰਡੀ ਭਰਦੀ ਹੈ। ਤੇ ਬਾਈ ਜੀ ਇੱਧਰ ਮਾਲ ਆਪਦਾ ਗੱਡੀ ਦੇ ਵਿੱਚ ਵੀ ਰੱਖੀ ਬੈਠੇ ਆ ਭਰ ਕੇ, ਤੇ ਇੱਧਰ ਬਾਹਰ ਵੀ ਕਾਫੀ ਖਰਾ ਖਰੀਦਿਆ ਪਿਆ। ਦੇਖੋ ਜੀ, ਆ ਬੱਚੇ ਖਰੀਦ ਕੇ ਕਿ ਬੜੇ ਬੜੇ?
ਬੱਕਰੀਆਂ, ਬੱਕਰੇ, ਬੜੇ ਬੱਕਰੇ, ਬੱਚੇ, ਪੱਠੇ।
ਠੀਕ ਹੈ, ਠੀਕ ਹੈ। ਪੱਠਾਂ ਜੋ ਛੋਟੀ ਹੋਤੀ ਹੈ, ਦੋ ਦੰਦ, ਦੋ ਦੰਦ ਕੇ ਖੀਰੇ ਖਰੀਦते ਹੋ ਜ਼ਿਆਦਾ?
ਹਾਂ, ਜਮਨਾਪੁਰੀ ਭੇਡ। ਖੀਰੇ ਖਰੀਦਦੇ ਆ, ਦੋ ਦੰਦ ਵੀ ਖਰੀਦਦੇ।
ਠੀਕ ਹੈ। ਲਓ ਬਾਈ ਜੀ, ਬਾਈ ਜੀ ਆਏ ਹੋਏ ਆ ਹਨੂੰਮਾਨਗੜ੍ਹ ਤੋਂ, ਹਰ ਵੀਰਵਾਰ ਆਉਂਦੇ ਆ ਬੱਕਰਾ ਮੰਡੀ ਤੇ ਮੌੜ। ਕਿਸੇ ਵੀਰ ਨੇ ਪਸ਼ੂ ਵੇਚਣੇ ਹੁੰਦੇ ਆ ਤਾਂ ਜ਼ਰੂਰ ਮੰਡੀ ਤੇ ਪਹੁੰਚਿਆ ਕਰੋ। ਹਾਂਜੀ ਬਾਈ ਜੀ, ਇਹ ਬਾਈ ਜੀ ਵੀ ਹਰਿਆਣੇ ਤੋਂ ਆਉਂਦੇ ਹੈਗੇ ਮਾਲ ਖਰੀਦਣ ਵਾਸਤੇ। ਦੇਖੋ ਪੂਰਾ ਫੁੱਲ ਮਾਲ ਭਰਿਆ ਹੋਇਆ ਗੱਡੀਆਂ 'ਚ, ਲੋਡ ਕੀਤੀਆਂ ਹੋਈਆਂ। ਇਹ ਵੀ ਸੌ ਤੋਂ ਦੋ ਸੌ ਨਗ ਖਰੀਦਦੇ ਆ। ਬਾਈ ਜੀ ਕਹਿੰਦੇ ਆਪਾਂ ਬੋਲ ਨਹੀਂ ਸਕਦੇ। ਤੇ ਮਾਲ ਦੇਖੋ ਚੰਗਾ ਚੰਗਾ ਖਰੀਦਿਆ ਇਹ, ਚੰਗੀ ਹਾਈਟ ਦੇ ਬੱਕਰੇ, ਚੰਗੀਆਂ ਬੱਕਰੀਆਂ। ਬਾਈ ਜੀ ਕਿਸੇ ਨੇ ਵੀ ਮਾਲ ਵੇਚਣਾ ਹੋਵੇ ਤਾਂ ਮੌੜ ਬੱਕਰਾ ਮੰਡੀ ਲੱਗਦੀ ਆ ਹਰ ਵੀਰਵਾਰ ਨੂੰ। ਦੇਖੋ ਬਾਈ ਜੀ, ਚੰਗੇ ਚੰਗੇ ਪਸ਼ੂ ਖਰੀਦਦੇ ਬਾਈ ਜੀ, ਗੱਡੀਆਂ ਭਰ ਭਰ ਕੇ ਲੈ ਕੇ ਜਾਂਦੇ ਆ। ਹੋਰ ਵੀ ਕਾਫੀ ਗੱਡੀਆਂ ਜੋ ਲੋਡ ਕਰਕੇ ਖੜੀਆਂ ਹੋਈਆਂ। ਆਪਣੀ ਵੀਡੀਓ ਨੂੰ ਬਾਈ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡੇ ਵਾਸਤੇ ਆਪਾਂ ਨਵੀਂ ਤੋਂ ਨਵੀਂ ਅਪਡੇਟ ਲੈ ਕੇ ਆਈਆ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ, ਮਿਲਦੇ ਆਪਾਂ ਅਗਲੀ ਵੀਡੀਓ 'ਚ।